ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਟੋਇਆ ਰੋਡ ਤੇ ਕੋਠੇ ਭੀਮਸੈਨ ਵਿਖੇ ਸਥਿਤ ਇੱਕ ਕਰੌਕਰੀ ਦੀ ਦੁਕਾਨ ਤੇ ਪਿਛਲੀ ਕੰਧ ਪਾੜ ਕੇ ਚੋਰਾਂ ਦੇ ਵੱਲੋਂ ਲੱਖਾਂ ਰੁਪਏ ਦਾ ਸਮਾਨ, ਕਰੌਕਰੀ, ਪਿੱਤਲ ਅਤੇ ਤਾਂਬੇ ਦਾ ਸਮਾਨ, ਗੱਲੇ ਦੇ ਵਿੱਚ ਪਈ ਨਕਦੀ ਅ, ਜਿਹੜੀ ਹੈ ਉਹ ਚੋਰੀ ਕਰਕੇ ਫਰਾਰ ਹੋ ਗਏ ਨੇ। ਦੱਸ ਦਈਏ, ਦੁਕਾਨਦਾਰ ਨੇ ਕਿਸੇ ਵਪਾਰੀ ਨੂੰ ਭੁਗਤਾਨ ਕਰਨ ਦੇ ਲਈ ਰੱਖੀ ਹੋਈ ਸੀ ਇਹ ਰਕਮ, ਜੋ ਕਿ ਕੱਢ ਕੇ ਫਰਾਰ ਹੋ ਗਏ ਨੇ। ਤੇ ਦੁਕਾਨਦਾਰ ਅਭਿਨੰਦਨ ਮਹਾਜਨ ਅਨੁਸਾਰ ਇਲਾਕੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਪਰ ਦੀਨਾਨਗਰ ਪੁਲਿਸ ਚੋਰਾਂ ਨਾਲੋਂ ਸੁਸਤ ਸਾਬਤ ਹੋ ਰਹੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਦੁਕਾਨ ਦੇ ਪਿੱਛੇ ਕਈ ਨਸ਼ੇੜੀ ਕਿਸਮ ਦੇ ਨੌਜਵਾਨ ਵੀ ਬੈਠਦੇ ਨੇ, ਜਿਨ੍ਹਾਂ ਬਾਰੇ ਇਲਾਕਾ ਨਿਵਾਸੀਆਂ ਨੇ ਅ, ਵੱਧ ਰਹੀ ਚੋਰੀਆਂ ਤੋਂ ਜਿਹੜੇ ਨੇ ਉਹ ਪਰੇਸ਼ਾਨ ਹੋ ਗਏ ਨੇ ਤੇ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਪੁਲਿਸ ਨੂੰ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਪਰ ਫਿਰ ਵੀ ਉਹਨਾਂ ਤੇ ਕੋਈ ਵੀ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਜਾ ਰਹੀ।
ਨਾ ਅਭਿਨੰਦਨ ਮਾਇਨੇ ਜੀ। ਮੈਂ ਸਵੇਰੇ ਦੁਕਾਨ ਖੋਲੀ ਦਸ ਦਸ ਤੇ ਜੀ।
ਕਾਹਦੀ ਦੁਕਾਨ ਆ ਤੁਹਾਡੀ?
ਮੇਰੀ ਕਰੋਕਰੀ ਦੀ, ਭਾਂਡਿਆਂ ਦੀ ਤੇ ਇੱਕ ਅਹ, ਮੇਰੇ ਮਿਕਸ ਸਮਾਨ ਆਈ ਟੱਬ ਬਾਲਟੀਆਂ ਦੀ।
ਹਾਂ।
ਦੁਕਾਨ ਸਵੇਰੇ ਦਸ ਦਸ ਤੇ ਖੋਲੀ ਮੈਂ। ਮੈਂ ਜਦੋਂ ਆਇਆ ਤੇ ਦੇਖਿਆ ਕੁਰਸੀ ਜਿਹੜੀ ਆ ਨਾ, ਉਹ ਇੱਥੇ ਆਈ ਦੀ ਸੀ, ਸਮਾਨ ਇਹਦਾ ਪਿੱਛੋਂ ਚੁੱਕ ਕੇ ਇੱਧਰ ਆਇਆ ਦਾ ਸੀ। ਤੇ ਮੈਂ ਆ ਕੇ ਅੰਕੂ ਨੂੰ ਆਵਾਜ਼ ਮਾਰੀ ਆ, ਫਿਰ ਬਾਅਦ 'ਚ ਦੇਖਿਆ ਕਿ ਸਾਰੇ ਗੱਲੇ ਆਉ ਨਾ ਸਾਰਾ ਖਿੱਲਾ ਖਲਾਰਾ ਪਿਆ ਦਾ ਸੀ ਤੇ ਸਾਰਾ ਪਿੱਛੇ ਮੋ- ਮੋਰੀਆਂ ਇੱਟਾਂ ਪੁੱਟੇ ਦੀਆਂ ਸੀ ਤੇ ਸਾਰਾ ਸਮਾਨ ਵਿੱਚ ਚੋ- ਚੋ- ਪਿੱਛੇ ਬਾਅਦ 'ਚ ਪਿੱਛੋਂ ਆ ਦੇਖਿਆ ਤੇ ਸਾਰੇ ਡੱਬੇ ਪਿੱਛੇ ਖਾਲੀ ਪਏ ਦੇ ਸੀ, ਕੈਸ਼ ਵਿੱਚ ਐਂਟ ਪਿੱਛੋਂ ਆਇਆ ਜੀ।
ਹੂੰ। ਹੂੰ। ਐਂਟਰ ਕਿੱਥੋਂ ਹੋਏ ਹੋ? ਕੰਧ ਤੋੜ ਕੇ?
ਹਾਂਜੀ।
ਅੱਛਾ, ਕੀ ਕਿੰਨਾ ਕੁ ਨੁਕਸਾਨ ਹੋ ਗਿਆ?
ਉਹ ਕੈਸ਼ ਹੈ ਸੀ ਚਾਲੀ ਪੰਤਾਲੀ, ਚਾਲੀ ਪੰਜਾਹ ਹਜ਼ਾਰ ਹੋਣਾ।
ਹਾਂ।
ਕੋਈ ਵਪਾਰੀ ਨੇ ਆਉਣਾ ਸੀ, ਉਹਨੂੰ ਦੇਣਾ ਸੀ।
ਹਾਂ।
ਅੱਜ ਵੀ ਆਣਾ ਤੇ ਕੱਲ ਵੀ ਉਹਨੇ ਆਣਾ, ਬੰਦੇ ਨੇ ਆਉਣਾ ਸੀ।
ਹਾਂ।
ਠੀਕ ਹੈ ਜੀ। ਤੇ ਜਿਹੜਾ ਸਮਾਨ ਬਾਕੀ ਹੈਗਾ, ਇਲੈਕਟ੍ਰੋਨਿਕ ਟਿਫਨ ਆਏ ਸੀ ਮਿਲਟਨ ਦੇ, ਮਿਲਟਨ ਦੀ ਬੋਤਲਾਂ ਸੀ, ਤਾਂਬੇ ਦੇ ਜੱਗ ਸੀ, ਤਾਂ ਪਿੱਤਲ ਦੀ ਪਲੇਟਾਂ ਸੀ ਤੇ ਹੋਰ ਇਹ- ਇਹ ਇੱਕ ਤਵੇ ਸੀ, ਹੋਰ ਓਪੜ ਦੇ ਹੁੰਦੇ ਇਲੈਕਟ੍ਰੋਨਿਕ ਆਈਟਮ ਦੀ, ਹੈਂਡ ਗ੍ਰਾਈਂਡਰ, ਉਹ ਕੁੱਕਰ ਵਗੈਰਾ ਕੁਛ ਵਿੱਚ ਆਪਾਂ ਲੈ ਆਪਾਂ ਦਸ ਬਾਰਾਂ ਆਈਟਮਾਂ ਲੈ, ਕਾਫੀ ਆਈਟਮਾਂ ਲੈ ਗਏ ਆ, ਕੀਮਤੀ ਆਈਟਮਾਂ ਲੈ ਗਏ ਆ ਜੀ।
ਟੋਟਲ ਕਿੰਨੇ ਕੁ ਦੀ ਅਮਾਉਂਟ ਦਾ?
ਕੋਈ ਆਈਡੀਆ ਨਹੀਂ, ਵੀ ਲੱਖ ਤੋਂ ਉੱਪਰ ਹੀ ਹੋਣਾ ਮੇਰੇ ਖਿਆਲ ਨਾਲ ਕੋਈ।
ਲੱਖ ਤੋਂ ਉੱਪਰ ਦਾ ਸਮਾਨ?
ਲੱਖ ਤੱਕ ਹੋਣਾ ਹੀ ਹੈ ਜੀ।
ਤੇ ਹੁਣ
ਪਿੱਤਲ ਦੇ ਜੱਗ ਦਸ ਬਾਰਾਂ ਜੱਗ ਸੀ ਤਾਂਬੇ ਦੇ, ਪਿੱਤਲ ਦੇ, ਉਹ ਜ਼ਿਆਦਾ ਜ਼ਿਆਦਾ ਮਹਿੰਗੇ ਸੀ ਜੀ ਉਹਲੇ। ਤਵੇ ਵੀ ਇਹ ਤਵੇ ਇਕੱਲਾ ਇੱਕ ਪੰਜ ਸੌ ਛੇ ਸੌ ਤਵਾ ਸੀ, ਨੌ ਸੌ ਤਵਾ ਸੀ ਨਾ ਇੰਡਕਸ਼ਨ ਵਾਲਾ, ਤੇ ਮਿਲਟਨ ਦੀ ਬੋਤਲਾਂ ਲੈ ਗਏ ਆ ਜੀ ਉਹ ਵਾਲੀਆਂ ਲੀਟਰ ਵਾਲੀਆਂ, ਇਹ ਥਰਮੋਸੀਲ ਹੁੰਦੀਆਂ।
ਹੂੰ। ਹੂੰ।
ਹਾਂਜੀ।
ਹੁਣ ਪੁਲਿਸ ਪ੍ਰਸ਼ਾਸਨ ਇੱਥੇ?
ਉਹ ਐਫ ਆਈ ਲਿਖਾਈ ਹੈ ਜੀ, ਉਹਨਾਂ ਨੇ ਕਹਿੰਦੇ ਆਉਂਦੇ ਆ, ਚੱਕਰ ਲਾਉਂਦੇ ਆ ਜੀ।
ਇਹ ਕਿਹੜੇ ਰੋਡ ਤੇ ਦੁਕਾਨ ਤੁਹਾਡੀ?
ਸਾਡੀ ਆ ਮੇਨ ਰੋਡ ਇੱਥੇ ਕੋਠੇ ਕੋਠੇ ਭੀਮ ਸੈਨ ਹੀ ਹੈ ਰੋਡ, ਮੇਨ ਰੋਡ ਹੀ ਹੈ ਜੀ ਇਹ ਵਾਲਾ, ਜਦੋਂ ਬੁੱਜੀ ਨੂੰ ਆਉਂਦਾ ਰੋਡ ਸਿੰਗਲ।
ਚਬੁਰਜੀ ਰੋਡ, ਪਟੋਇਆ ਰੋਡ ਕਹਿ ਲਓ।
ਹਾਂਜੀ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਕੋਈ?
ਨਹੀਂ ਹੈ ਨਹੀਂ ਆਈ।
ਅੱਛਾ, ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਇਹੀ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਬੰਦੇ ਆ ਉਹ ਫੜੇ ਜਾਣ, ਸਾਡਾ ਸਮਾਨ ਸਾਨੂੰ ਮਿਲਿਆ ਜਾਵੇ ਬਸ ਜੀ।
ਕੀ ਲੱਗਦਾ ਕੋਈ ਕਿਸੇ ਤੇ ਸ਼ੱਕ ਵਗੈਰਾ ਹੈ?
ਇਹੀ ਸ਼ੱਕ ਜਿਹੜੇ ਪਿੱਛੇ ਬਹਿੰਦੇ ਆ ਨਸ਼ੇੜੀ ਛੂੜੇ, ਕੋਈ ਪੱਕਾ ਨਹੀਂ ਪਤਾ ਜੀ।
ਕਿੱਥੇ ਬੈਠਦੇ ਆ?
ਮਗਰ ਹੀ ਬਹਿੰਦੇ ਆ ਜੀ। ਪਹਿਲਾਂ ਵੀ ਇਹਨਾਂ ਨੂੰ ਕਾਫੀ ਕਿਹਾ ਕਿ ਇਹਨਾਂ ਨੂੰ ਕਿਹਾ ਹਟਾਓ, ਪੁਲਿਸ ਆਉਂਦੇ ਆ ਉਹ ਚੱਲ ਜਾਂਦੇ ਆ, ਉਹ ਜਿਹੜੇ ਜਾਂਦੇ ਫੇਰ ਬਹਿ ਜਾਂਦੇ ਆ, ਬਹਿ ਜਾਂਦੇ ਆ ਜੀ। ਕੁਛ ਦਿਨ ਪਹਿਲਾਂ ਨਾ ਸ੍ਰੀ ਗੁਰੂ ਰਵਿਦਾਸ ਮੰਦਿਰ ਤੇ ਚੋਰੀ ਹੋਈ ਸੀ ਤੇ ਕਾਫੀ ਪਹਿਲਾਂ ਮੇਰੇ ਚਾਚੇ, ਦੋਵੇਂ ਚਾਚੇ ਦੇ ਘਰ ਚੋਰੀ ਹੋਈ ਹੈ ਜੀ। ਇੱਕ ਇੱਧਰ ਵੀ ਹੋਈ, ਇੱਧਰ ਵੀ ਹੋਈ ਹੈ। ਇੱਥੇ ਦਿੱਲੀ ਵਿੱਚ ਦਫ਼ਤਰ ਆ, ਉੱਥੇ ਵੀ ਚੋਰੀ ਹੋਈ ਹੈ ਤੇ ਪਿਸ਼ਾਬ ਆ, ਉੱਥੇ ਚੋਰੀ ਹੋਈ ਹੈ। ਸਾਡੀ ਬੇਨਤੀ ਪੁਲਿਸ ਨੂੰ ਇਹ ਹੈ ਕਿ ਇੱਥੇ ਗਸ਼ਤ ਕਰੀਏ ਰਾਤ ਨੂੰ ਤੇ ਦੇਖੀਏ ਕਿਹੜਾ ਬੰਦਾ ਕਿਹੜਾ ਕਰਦਾ ਤੇ ਕੀ ਵਾਰਦਾਤ ਹੁੰਦੀ ਆ ਤੇ ਉਹਨੂੰ ਕੰਟਰੋਲ ਕੀਤਾ ਜਾਏ ਜੀ।
ਹੂੰ।
ਸਾਡੀ ਬਸ ਇਹੀ ਬੇਨਤੀ ਹੈ ਪੁਲਿਸ ਅੱਗੇ ਜੀ।
ਜਿਹੜੇ ਇੱਥੇ ਮੁੰਡੇ ਤੁਸੀਂ ਦੱਸਿਆ ਪਿੱਛੇ ਬੈਠਦੇ ਨੇ ਛੇੜੀ, ਉਹਦੇ ਖਿਲਾਫ ਕਦੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਗ- ਗੁਆਂਢੀਆਂ ਨੇ ਕੀਤੀ ਹੈ ਜੀ, ਇਹਨਾਂ ਮੁਹੱਲੇ ਵਾਲਿਆਂ ਨੇ ਕੀਤੀ, ਪਰ ਪੁਲਿਸ ਵਾਲੇ ਆਂਦੀ ਆ, ਹਾਨੀ ਕਰਦੀ ਕੁਛ।